ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਤੁਹਾਡੇ ਆਪਣੇ ਚੈਨਲ Dairy farming knowledge ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਮੌਸਮ ਦੇ ਹਿਸਾਬ ਨਾਲ, ਜਿਵੇਂ ਆ ਪਸ਼ੂਆਂ ਦਾ ਸੂਆ ਚੱਲ ਰਿਹਾ ਹੈ। ਬਹੁਤ ਸਾਰੇ ਵੀਰਾਂ ਨੂੰ ਪ੍ਰੋਬਲਮ ਆ ਜਾਂਦੀ ਹੈ ਕਿ ਉਹਨਾਂ ਦੇ ਪਸ਼ੂਆਂ ਦੀ, ਗਾਵਾਂ ਦੀ ਜਾਂ ਮੱਝਾਂ ਦੀ ਜੇਰ ਫਸ ਜਾਂਦੀ ਹੈ। ਅੱਜ ਤੁਹਾਨੂੰ ਅਸੀਂ ਨੁਕਤਾ ਦੱਸਾਂਗੇ ਜਿਹੜਾ ਕਿ ਅਸੀਂ ਆਪਦੇ ਪਸ਼ੂਆਂ ਦੇ ਉੱਪਰ ਵਰਤਿਆ ਹੈ, ਜਿਹਦਾ ਸਾਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ ਹੈ। ਉਹ ਅਸੀਂ ਉਹੀ ਨੁਕਤੇ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਜਿਨ੍ਹਾਂ ਦਾ ਸਾਨੂੰ ਕੀ ਸੌ ਪਰਸੈਂਟ ਰਿਜ਼ਲਟ ਮਿਲਿਆ ਹੈ ਜਾਂ ਅਸੀਂ ਆਪ ਵਰਤੇ ਹੋਏ ਹਨ। ਤੇ ਅੱਜ ਗੱਲ ਕਰਾਂਗੇ ਜੇਰ ਫਸ ਜਾਂਦੀ ਹੈ ਜਿਵੇਂ ਪਸ਼ੂਆਂ ਦੇ, ਗਾਂ ਹੋਵੇ ਚਾਹੇ ਮੱਝ ਹੋਵੇ, ਉਹਨਾਂ ਦੇ ਵਿੱਚ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ ਕਿ ਜੇਰ ਜਿਹੜੀ ਹੈ ਫਸ ਜਾਂਦੀ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਜੇਰ ਫਸ ਜਾਂਦੀ ਹੈ ਤੇ ਆਪਾਂ ਨੂੰ ਬਹੱਤਰ ਘੰਟੇ ਤੱਕ ਵੇਟ ਕਰਨੀ ਚਾਹੀਦੀ ਹੈ, ਕਿਸੇ ਡਾਕਟਰ ਤੋਂ ਜਾਂ ਕਿਸੇ ਹੋਰ ਤੋਂ ਆਪਾਂ ਨੂੰ ਜੇਰ ਨਹੀਂ ਕਢਵਾਉਣੀ ਚਾਹੀਦੀ। ਇਹਦੀ ਆਪਾਂ ਨੂੰ ਬਹੱਤਰ ਘੰਟੇ ਵੇਟ ਕਰਨੀ ਚਾਹੀਦੀ ਹੈ, ਜਾਂ ਤਾਂ ਪਸ਼ੂ ਆਪਣੇ ਆਪ ਸੁੱਟੇ ਜਾਂ ਆਪਾਂ ਕੋਈ ਦਵਾਈ ਜਾਂ ਕੋਈ ਘਰ ਦਾ ਘਰੇਲੂ ਨੁਕਤਾ ਜਾਂ ਕਿਸੇ ਤਰ੍ਹਾਂ ਦੀ ਹੋਰ ਆਪਾਂ ਉਸ ਨੂੰ ਉਪਯੋਗ ਕਰਕੇ ਕੀ ਆ ਜੇਰ ਆਪਣੇ ਆਪ ਸੁੱਟੇ ਤਾਂ ਬਹੁਤ ਹੀ ਵਧੀਆ ਰਹਿੰਦਾ ਹੈ, ਕਿਸਾਨ ਵੀਰਾਂ ਲਈ ਫਾਇਦਾ ਹੁੰਦਾ ਹੈ ਇਸ ਦਾ। ਤੇ ਇਸ ਦੇ ਨਾਲ ਨਾਲ ਕੀ ਹੈ ਜਿਹੜਾ ਨੁਕਤਾ ਅਸੀਂ ਤੁਹਾਨੂੰ ਦੱਸਾਂਗੇ, ਉਸ ਨੁਕਤੇ ਨਾਲ ਸੌ ਪਰਸੈਂਟ ਤੁਹਾਡਾ ਕੀ ਹੈ ਜਾਨਵਰ ਕੀ ਹੈ ਪਸ਼ੂ ਤੁਹਾਡਾ ਜੇਰ ਸੁੱਟ ਦੇਵੇਗਾ।
ਸਾਰੇ ਵੀਰਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਡੇਅਰੀ ਫਾਰਮ ਖੋਲ੍ਹਣਾ ਹੈ ਜਾਂ ਡੇਅਰੀ ਦੇ ਪ੍ਰੋਡਕਟਾਂ ਦੀ ਸੇਲਿੰਗ ਦਾ ਕੰਮ ਕਰਨਾ ਹੈ ਤਾਂ ਉਸ ਲਈ ਆਪਾਂ ਨੂੰ ਇੱਕ ਕੋਰਸ ਕਰਨਾ ਬਹੁਤ ਜ਼ਰੂਰੀ ਹੈ, ਜਿਸ ਦਾ ਨਾਮ ਹੈ ਪੰਜਾਬ ਡੇਅਰੀ ਵਿਕਾਸ ਬੋਰਡ ਤੋਂ ਇੱਕ ਕੋਰਸ ਹੁੰਦਾ ਹੈ, ਜਿਹਦੇ ਵਿੱਚ ਚੌਦਾਂ ਦਿਨਾਂ ਦਾ ਕੋਰਸ ਵੀ ਹੁੰਦਾ ਤੇ ਇੱਕ ਮਹੀਨੇ ਦਾ ਵੀ ਹੁੰਦਾ ਹੈ। ਜਿਹੜੇ ਮੰਥ ਦਾ ਕੋਰਸ ਹੁੰਦਾ ਹੈ ਉਸ ਦੇ ਵਿੱਚ ਏ ਆਈ ਵੀ ਆਪਾਂ ਨੂੰ ਸਿਖਾਈ ਜਾਂਦੀ ਹੈ, ਗਾਵਾਂ ਦੇ ਏ ਆਈ ਕਰਨੀ ਜਾਂ ਮੱਝਾਂ ਦੀ ਏ ਆਈ ਕਰਨੀ ਆਪਾਂ ਨੂੰ ਸਿਖਾਈ ਜਾਂਦੀ ਹੈ। ਇਹ ਕੋਰਸ ਦਾ ਸਾਨੂੰ ਬਹੁਤ ਹੀ ਫਾਇਦਾ ਹੈ ਤੇ ਕੋਰਸ ਦੇ ਨਾਲ ਸਾਨੂੰ ਲੋਨਾਂ ਦੀ ਜਾਣਕਾਰੀ ਮਿਲਦੀ ਹੈ, ਜਿਸ ਨਾਲ ਸਾਨੂੰ ਸਹਾਇਤਾ ਮਿਲਦੀ ਹੈ, ਫਾਈਨੈਂਸ਼ੀਅਲੀ ਸਹਾਇਤਾ ਮਿਲਦੀ ਹੈ ਲੋਨ ਲੈਣ ਨਾਲ। ਤੇ ਇਹ ਕੋਰਸ ਕਰਨਾ ਸਾਨੂੰ ਬਹੁਤ ਹੀ ਜ਼ਰੂਰੀ ਹੈ। ਇਸ ਵਿੱਚ ਹੋਰ ਵੀ ਕਈ ਜਾਣਕਾਰੀਆਂ ਦਿੱਤੀਆਂ ਜਾਂਦੀਆਂ ਸਾਨੂੰ। ਇਹ ਕੋਰਸ ਦੇ ਨਾਲ ਨਾਲ ਸਾਨੂੰ ਇੱਕ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਆਪਾਂ ਏ ਆਈ ਕਰ ਸਕਦੇ ਹਾਂ। ਏ ਆਈ ਦੀ ਆਪਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ ਮੰਥਲੀ ਕੋਰਸ ਦੇ ਵਿੱਚ। ਇਹ ਕੋਰਸ ਆਪਣੇ ਲਈ ਬਹੁਤ ਹੀ ਜ਼ਰੂਰੀ ਹੈ।
ਇਸ ਦੇ ਵਿੱਚ ਕੀ ਆ, ਆਪਾਂ ਨੂੰ ਤਿੰਨ ਚੀਜ਼ਾਂ ਲੈਣੀਆਂ ਜੋ ਕਿ ਆਪਣੇ ਘਰਾਂ ਵਿੱਚ ਆਮ ਹੀ ਨਾਰਮਲੀ ਮਿਲ ਜਾਂਦੀਆਂ। ਜਿਹੜੀਆਂ ਤਿੰਨ ਚੀਜ਼ਾਂ, ਆਪਾਂ ਅੱਧਾ ਕਿਲੋ ਗੁੜ ਲੈਣਾ ਹੈ, ਇੱਕ ਕਿਲੋ ਪਾਣੀ ਲੈਣਾ ਹੈ ਤੇ ਸੌ ਗ੍ਰਾਮ ਹਲਦੀ ਲੈਣੀ ਹੈ ਤੇ ਸੌ ਗ੍ਰਾਮ ਅਜਵਾਇਣ ਲੈਣੀ ਹੈ। ਇਹ ਤਿੰਨ ਚੀਜ਼ਾਂ ਲੈਣੀਆਂ, ਅੱਧਾ ਕਿਲੋ ਗੁੜ, ਸੌ ਗ੍ਰਾਮ ਅਜਵਾਇਣ, ਸੌ ਗ੍ਰਾਮ ਹਲਦੀ, ਜਿਹੜੀ ਆਪਣੇ ਘਰਾਂ ਵਿੱਚ ਆਮ ਪਾਊਡਰ ਮਿਲਦਾ ਜਾਂ ਸਬਜ਼ੀ ਵਿੱਚ ਪਾਉਣੇ ਆ ਹਲਦੀ ਪਾਊਡਰ, ਉਹੋ ਹੀ ਲੈਣਾ ਹੈ। ਇਸ ਦਾ ਕੀ ਹੈ, ਆਪਾਂ ਨੂੰ ਕਾੜਾ ਬਣਾ ਲੈਣਾ ਹੈ। ਆਪਾਂ ਨੂੰ ਇਹ ਚੁੱਲ੍ਹੇ ਤੇ ਰੱਖ ਕੇ ਜਾਂ ਰੱਖ ਕੇ ਆਪਾਂ ਉਬਾਲ ਲੈਣਾ ਹੈ। ਉਬਾਲ ਕੇ ਜਦੋਂ ਇਹ ਕਾੜਾ ਦੇ ਰੂਪ ਵਿੱਚ ਤਿਆਰ ਹੋ ਗਿਆ ਤਾਂ ਆਪਾਂ ਪਸ਼ੂ ਨੂੰ ਕੀ ਆ ਸੂਣ ਤੋਂ ਤੁਰੰਤ ਬਾਅਦ, ਸੂਣ ਤੋਂ ਕੀ ਆ ਤੁਰੰਤ ਬਾਅਦ ਆਪਾਂ ਇਸ ਨੂੰ ਲਗਾਤਾਰ ਕੀ ਆ ਇੱਕ ਦਿਨ, ਦੋ ਦਿਨ, ਤਿੰਨ ਦਿਨ, ਚਾਰ ਦਿਨ ਦੇਣਾ ਹੈ ਲਗਾਤਾਰ, ਜਿਸ ਨਾਲ ਕੀ ਆ ਬੱਚੇਦਾਨੀ ਦੀ ਸਫਾਈ ਹੋ ਜਾਂਦੀ ਹੈ। ਤੇ ਪਸ਼ੂ ਸੂਣ ਤੋਂ ਜੇਕਰ ਤੁਸੀਂ ਤੁਰੰਤ ਬਾਅਦ ਦਿੰਦੇ ਆ ਤਾਂ ਇਸ ਨਾਲ ਕੀ ਆ ਪਸ਼ੂ ਆਪਣੇ ਜੇਰ ਜਿਹੜੀ ਆ ਆਸਾਨੀ ਨਾਲ ਸੁੱਟ ਦਿੰਦਾ ਹੈ।
ਤੇ ਇੱਕ ਹੋਰ ਕਾਰਗਰ ਨੁਕਤਾ ਹੈ ਜਿਹੜਾ ਕਿ ਅਸੀਂ ਅਪਣਾਇਆ ਹੋਇਆ ਹੈ। ਜ਼ਿਆਦਾਤਰ ਪਸ਼ੂ ਕੀ ਹੈ, ਆਪਣੇ ਆਪ ਹੀ ਜੇਰ ਸੁੱਟ ਦਿੰਦੇ ਆ। ਜਿਹੜਾ ਨੁਕਤਾ ਤੁਹਾਨੂੰ ਅਸੀਂ ਦੱਸਾਂਗੇ, ਇਹ ਬਹੁਤ ਹੀ ਕਾਮਯਾਬ ਨੁਕਤਾ ਹੈ ਤੇ ਇਹ ਅਸੀਂ ਹਰੇਕ ਪਸ਼ੂ ਤੇ, ਹਰੇਕ ਜਾਨਵਰ ਤੇ ਆਪਾਂ ਅਪਣਾ ਸਕਦੇ ਹਾਂ। ਇਸ ਨਾਲ ਕੀ ਆ, ਪਸ਼ੂ ਆਸਾਨੀ ਨਾਲ ਜੇਰ ਸੁੱਟ ਦਿੰਦਾ ਹੈ। ਜਦੋਂ ਵੀ ਪਸ਼ੂ ਸੂੰਦਾ ਹੈ, ਸੂਣ ਤੋਂ ਤੁਰੰਤ ਬਾਅਦ ਥੋੜੇ ਟਾਈਮ ਬਾਅਦ, ਵੀਹ ਮਿੰਟ ਜਾਂ ਅੱਧੇ ਘੰਟੇ ਬਾਅਦ ਕੀ ਆ, ਪਸ਼ੂ ਨੂੰ ਆਪਾਂ ਧਾਰਾਂ ਕੱਢ ਲੈਣੀਆਂ ਹੈ। ਜਿਵੇਂ ਆਪਣਾ ਪਸ਼ੂ ਕਾਫੀ ਦੁੱਧ ਦੇਣ ਵਾਲਾ ਹੁੰਦਾ ਹੈ, ਅੱਧਾ ਅੱਧਾ ਕਿਲੋ ਜਾਂ ਕਿਲੋ ਕਿਲੋ ਕਰਕੇ ਆਪਾਂ ਥੋੜੇ ਥੋੜੇ ਟਾਈਮ ਬਾਅਦ, ਘੰਟੇ ਘੰਟੇ ਬਾਅਦ ਜਾਂ ਅੱਧੇ ਅੱਧੇ ਘੰਟੇ ਬਾਅਦ ਆਪਾਂ ਕਿਲੋ ਕਿਲੋ, ਦੋ ਦੋ ਕਿਲੋ ਜਾਂ ਡੇਢ ਡੇਢ ਕਿਲੋ ਦੁੱਧ ਚੋ ਲੈਣਾ ਹੈ। ਇਸ ਲਈ ਕੀ ਆ, ਉਹ ਜਦੋਂ ਵੀ ਵਾਰ-ਵਾਰ ਆਪਣਾ ਪਸਮੇਗਾ, ਪਸਮਾਂ ਨਾਲ ਕੀ ਆ, ਉਹਦਾ ਕਿਹੜਾ ਕੀ ਆ, ਜੇਰ ਜੇਰ ਹੌਲੀ ਹੌਲੀ ਉਹ ਸੁੱਟਣੀ ਸ਼ੁਰੂ ਕਰ ਦੇਵੇਗਾ। ਇਹ ਜਿਹੜਾ ਨੁਕਤਾ ਹੈ, ਇਹ ਅਸੀਂ ਆਪਣੇ ਹਰੇਕ ਪਸ਼ੂ ਤੇ ਅਪਣਾਉਣੇ ਆ, ਜਿਸ ਨਾਲ ਕੀ ਆ, ਸਾਡਾ ਪਸ਼ੂ ਆਸਾਨੀ ਨਾਲ ਜੇਰ ਸੁੱਟ ਦਿੰਦਾ ਹੈ। ਤੇ ਜੇਕਰ ਆਪਾਂ ਨੂੰ ਇਹ ਪ੍ਰੋਬਲਮ ਤੋਂ ਸਦਾ ਲਈ ਛੁਟਕਾਰਾ ਪਾਉਣਾ ਹੈ ਤਾਂ ਆਪਣੇ ਪਸ਼ੂ ਦੀ ਸੂਣ ਤੋਂ ਪਹਿਲਾਂ ਹੀ ਸਾਂਭ ਸੰਭਾਲ ਚੰਗੀ ਤਰ੍ਹਾਂ ਕੀਤੀ ਹੋਵੇ। ਜਿਸ ਤਰ੍ਹਾਂ ਕਿ ਆਪਾਂ ਫੀਡ ਜਿਹੜੀ ਪਾਉਣੇ ਆ, ਫੀਡ ਆਪਾਂ ਨੂੰ ਟ੍ਰਾਂਜੈਕਸ਼ਨ ਫੀਡ ਹਰੇਕ ਪਸ਼ੂ ਨੂੰ ਜ਼ਰੂਰੀ ਆ ਪਾਉਣੀ, ਜਿਸ ਨਾਲ ਕੀ ਆ, ਉਸਦਾ ਬੱਚਾ ਵੀ ਕਾਮਯਾਬ ਰਹਿੰਦਾ ਹੈ, ਬੱਚਾ ਵੀ ਪੂਰਾ ਵਧੀਆ ਰਹਿੰਦਾ ਹੈ ਤੇ ਆਸਾਨੀ ਨਾਲ ਜੇਰ ਵੀ ਸੁੱਟ ਦਿੰਦਾ ਹੈ, ਪਸ਼ੂ ਬੈਠਦਾ ਨਹੀਂ ਹੈ, ਜਾਂ ਇਸ ਨਾਲ ਹੋਰ ਵੀ ਪਸ਼ੂ ਦੀਆਂ ਕਈ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸੂਣ ਦੇ ਵਿੱਚ ਉਸ ਨੂੰ ਆਉਂਦੀਆਂ ਤੇ ਉਹ ਆਪਾਂ ਉਸ ਤੋਂ ਛੁਟਕਾਰਾ ਪਾ ਸਕਦੇ ਹਾਂ। ਤੇ ਇਸ ਨੁਕਤੇ ਦਾ ਸਾਨੂੰ ਸੌ ਪਰਸੈਂਟ ਰਿਜ਼ਲਟ ਮਿਲਿਆ ਹੋਇਆ ਹੈ, ਜਿਹੜਾ ਤੁਹਾਨੂੰ ਹੁਣ ਅਸੀਂ ਦੱਸਾਂਗੇ। ਸੂਣ ਤੋਂ ਤੁਰੰਤ ਬਾਅਦ ਕੀ ਹੈ, ਇੱਕ ਬਾਲਟੀ ਪਾਣੀ ਆਪਾਂ ਕੋਸਾ ਪਾਣੀ ਲੈ ਲੈਣਾ ਹੈ, ਕੋਸਾ ਪਾਣੀ ਜਾਂ ਗਰਮ ਕਰ ਲੈਣਾ ਹੈ ਜਾਂ ਕੋਸਾ ਕਰ ਲੈਣਾ ਹੈ, ਤੇ ਜੋ ਪੀਣ ਯੋਗ ਹੋਵੇ ਪਸ਼ੂ ਦੇ, ਉਸ ਨੂੰ ਇੱਕ ਬਾਲਟੀ ਨੂੰ ਗਰਮ ਕਰਕੇ ਉਸ ਦੇ ਵਿੱਚ ਸੌ ਗ੍ਰਾਮ ਨਮਕ ਆਪਾਂ ਘੋਲ ਕੇ, ਸਾਦਾ ਨਮਕ ਜਿਹੜਾ ਆਪਾਂ ਘਰਾਂ ਵਿੱਚ ਆਮ ਵਰਤਦੇ ਹਾਂ, ਉਹ ਨਮਕ ਘੋਲ ਕੇ ਜੇਕਰ ਅਸੀਂ ਪਸ਼ੂ ਨੂੰ ਪਿਆਉਂਦੇ ਹਾਂ ਤਾਂ ਉਸ ਦੇ ਨਾਲ ਵੀ ਆਪਣਾ ਪਸ਼ੂ ਕੀ ਆ, ਜੇਰ ਬਹੁਤ ਜਲਦੀ ਸੁੱਟ ਦਿੰਦਾ ਹੈ। ਜੇਕਰ ਤੁਹਾਡਾ ਪਸ਼ੂ ਜੇਰ ਨਹੀਂ ਸੁੱਟਦਾ, ਉਸ ਨੂੰ ਘੱਟ ਤੋਂ ਘੱਟ ਬਹੱਤਰ ਘੰਟੇ ਉਸ ਦਾ ਵੇਟ ਕਰੋ, ਨਾ ਕਿ ਤੁਸੀਂ ਡਾਕਟਰ ਨੂੰ ਫੋਨ ਕਰਕੇ ਉਸ ਦੇ ਜੇਰ ਕਢਵਾਓ, ਕਿਉਂਕਿ ਜੇਰ ਕਢਵਾਉਣ ਨਾਲ ਕਈ ਸਾਰੀਆਂ ਪ੍ਰੋਬਲਮਾਂ ਦਾ ਆਪਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਜਿੰਨਾ ਤੁਸੀਂ ਸਬਰ ਕਰੋਗੇ, ਓਨਾ ਹੀ ਫਲ ਤੁਹਾਨੂੰ ਮਿੱਠਾ ਮਿਲੇਗਾ। ਇਸ ਲਈ ਥੋੜਾ ਕੀ ਵੇਟ ਕਰੋ। ਵੇਟ ਕਰਨ ਤੋਂ ਬਾਅਦ ਕੀ ਹੈ, ਤੁਹਾਡਾ ਪਸ਼ੂ ਨਾਰਮਲੀ ਤੁਹਾਡਾ ਪਸ਼ੂ ਕੀ ਹੈ, ਜੇਰ ਪਾ ਦਿੰਦਾ ਹੈ। ਜੇਕਰ ਜੇਰ ਨਹੀਂ ਪਾਉਂਦਾ, ਫਿਰ ਤੁਸੀਂ ਆਪਣੇ ਕਿਸੇ ਮਾਹਰ ਡਾਕਟਰ ਤੋਂ ਇਸ ਦੀ ਜੇਰ ਕਢਵਾ ਸਕਦੇ ਹੋ ਤਾਂ ਕਿ ਤੁਹਾਡੇ ਪਸ਼ੂ ਦਾ ਕੋਈ ਨੁਕਸਾਨ ਨਾ ਹੋਵੇ।
ਨੁਕਤੇ ਤੁਹਾਨੂੰ ਵਧੀਆ ਲੱਗਦੇ ਆ ਜਾਂ ਵਰਤ ਕੇ ਤੁਹਾਨੂੰ ਰਿਜ਼ਲਟ ਮਿਲਦਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।